ਥਾਂ ਨਹੀਂ ਮਿਲੂਗੀ। ਕੈਮਰੇ ਤਾਂ ਮੈਂ ਕੱਲ੍ਹ ਨੂੰ ਲਵਾ ਦਿੰਦਾ। ਆਉਣ ਵਾਲੇ 15-20 ਦਿਨਾਂ ਦੇ ਵਿੱਚ ਕੋਈ ਰੋੜੀ ਪਿੰਡ ਦਾ ਚੌਂਕ 'ਚ ਨਹੀਂ ਰਹੂਗਾ ਜਿੱਥੇ ਤਿੰਨ ਤਿੰਨ ਚਾਰ ਚਾਰ ਕੈਮਰੇ ਨਹੀਂ ਹੋਣਗੇ। ਠੀਕ ਹੈ ਜੀ, ਤਾਂ ਮੇਰੇ ਸਿਰ ਤੇ ਮਿਹਰ ਭਰਿਆ ਕਰੋ ਮੇਰੀ ਪੰਚਾਇਤ ਦੇ। ਬਹੁਤ ਬਹੁਤ ਧੰਨਵਾਦ।
ਵਿਚਾਰ ਰੱਖੇ ਤੇ ਪਾਰਟੀ ਦੀ ਵਿਚਾਰਧਾਰਾ ਨੂੰ। ਇੱਥੇ ਘੱਟੋ ਘੱਟ ਘੰਟੇ ਡੇਢ ਘੰਟੇ ਦਾ ਪ੍ਰੋਗਰਾਮ ਹੋਊਗਾ। ਤਾਂ ਬੜੇ ਨਾਲ ਬਾਈ ਰਾਜਾ ਵੜਿੰਗ ਜੀ ਆਏ ਹੋਏ ਨੇ, ਉਹਨਾਂ ਦੇ ਆਪਾਂ ਵਿਚਾਰ ਸੁਣਨੇ ਤੇ ਐਮਐਲਏ ਸਾਹਿਬ ਦੇ ਵਿਚਾਰ ਸੁਣਨੇ ਨੇ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਭਾਈ ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਰਾਜਾ ਵੜਿੰਗ ਜਿੰਦਾਬਾਦ! ਭਾਈ ਰਾਜਾ ਵਰਿੰਦਰ ਵੜਿੰਗ।
ਚਲੋ, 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 ਚਲੋ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਰਾਜਾ ਸਿੰਘ ਵੜਿੰਗ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਕਾਂਗਰਸ ਪਾਰਟੀ! ਰਾਜਾ ਵਰਿੰਦਰ ਵੜਿੰਗ, ਭਾਈ ਰਾਜਾ ਵਰਿੰਦਰ ਵੜਿੰਗ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ।
ਜਿੰਦਾਬਾਦ! ਜਿੰਦਾਬਾਦ!
ਕਾਂਗਰਸ ਪਾਰਟੀ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ
ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਮੈਂ ਸਾਰੇ ਹੀ ਵਰਕਰ ਨੂੰ ਬੇਨਤੀ ਕਰਦਾ ਕਿ ਸਟੇਜ ਦੀ ਮਰਿਆਦਾ ਬਣਾਈ ਰੱਖੋ। ਆਪਣੇ ਜੋ ਆਏ ਹੋਏ ਮਹਿਮਾਨ, ਇਹਨਾਂ ਨੂੰ ਦਿਓ। ਸਾਡੇ ਪਿੰਡ ਦੇ ਹੀ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਐਮਐਲਏ ਤੇ ਐਮਪੀ ਦੀ ਸੀਟ ਤੱਕ ਪਹੁੰਚਣ ਵਾਲੇ ਸਾਂਸਦ ਸਰਦਾਰ ਚਰਨਜੀਤ ਸਿੰਘ ਰੋੜੀ ਨੂੰ ਕਿ ਉਹ ਆਪਣੇ ਨਗਰ ਵੱਲੋਂ ਤੇ ਇਲਾਕੇ ਵੱਲੋਂ ਆਉਣ ਵਾਲੇ ਮਹਿਬੂਬ ਨੇਤਾਵਾਂ ਦਾ ਸਵਾਗਤ ਕਰਨ ਜੀ। ਚਰਨਜੀਤ ਸਿੰਘ ਜੀ ਰੋੜੀ।
ਬਹੁਤ ਹੀ ਆਦਰ व ਸਤਿਕਾਰ ਦੇ ਯੋਗ ਸਾਡਾ ਗੁਆਂਢੀ ਸੂਬਾ ਪੰਜਾਬ, ਪੰਜਾਬ ਦੀ ਮਹਾਨ ਸ਼ਖਸੀਅਤ, ਕਾਂਗਰਸ ਪਾਰਟੀ ਦੇ ਔਰ ਬਹੁਤ ਹੀ ਸਤਿਕਾਰਯੋਗ ਹਲਕਾ ਕਾਲਾਂਵਾਲੀ ਤੇ ਸਿਰਸਾ ਜ਼ਿਲ੍ਹੇ ਤੋਂ ਪਰਮ ਆਦਰ ਤੇ ਸਤਿਕਾਰਯੋਗ ਸਾਡੇ ਕਾਲਾਂਵਾਲੀ ਹਲਕੇ ਦੇ ਨੁਮਾਇੰਦਗੀ ਕਰਨ ਵਾਲੇ ਸ਼ੀਸ਼ਪਾਲ ਜੀ ਕੇਹਰਵਾਲਾ ਸਾਹਿਬ, ਪਰਮ ਆਦਰ ਤੇ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬ, ਪਾਰਸ਼ਦ, ਬਲਾਕ ਸਮਿਤੀ ਚੇਅਰਮੈਨ ਔਰ ਨਗਰਾਂ ਦੇ ਵਿੱਚੋਂ ਜ਼ਿੰਮੇਵਾਰ ਸਾਥੀਓ, ਤੁਸੀਂ ਸਾਰੇ ਭਰਾ ਆਏ, ਸਭ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਹੈ ਨਗਰ ਰੋੜੀ ਦੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਰਾਜਾ ਸਾਹਿਬ। ਇੱਥੇ ਪੰਜ ਸਰਪੰਚ ਬੈਠੇ ਸਾਬਕਾ, ਯਾਨੀ ਕਿ 25 ਸਾਲ ਤੋਂ, 25 ਸਾਲ ਤੋਂ ਮੈਂ ਵੀ ਸਰਪੰਚ ਰਿਹਾ ਪਿੰਡ ਦਾ 2002 ਦੇ ਵਿੱਚ, 2000 ਚ, ਤੇ ਉਸ ਤੋਂ ਲੈ ਕੇ ਸਰਪੰਚ ਹੈ। ਪਿੱਛੇ ਪਰਮ ਆਦਰਨੀਯ ਕੁਮਾਰੀ ਸ਼ੈਲਜਾ ਜੀ ਦਾ ਇਸ ਨਗਰ ਦੇ ਵਿੱਚ ਬਹੁਤ ਮਾਨ ਸਨਮਾਨ ਹੋਇਆ, 2200 ਦੇਖੋ ਜਿਤਾ ਕੇ ਭੇਜੀ ਹੈ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਆ ਕੇ ਸਰਸੇ ਪਾਰਲੀਮੈਂਟ ਦੇ ਵਿੱਚ ਪਰਮ ਆਦਰਨੀਯ ਕੁਮਾਰੀ ਸ਼ੈਲਜਾ ਜੀ ਨੂੰ ਬਹੁਤ ਵੱਡੀ ਲੀਡ ਦੇ ਕੇ ਭੇਜੀ ਹੈ। ਸੋ ਸਾਥੀਓ, ਸਭ ਦਾ ਧੰਨਵਾਦ ਹੈ, ਇਲਾਕੇ ਦਾ ਧੰਨਵਾਦ ਹੈ। ਤੇ ਉੱਥੇ ਅੱਜ ਆਪਾਂ ਜੋ ਅਸੈਂਬਲੀ ਦਾ ਚੁਣਾਵ ਹੋ ਰਿਹਾ, ਬਹੁਤ ਹੀ ਸਤਿਕਾਰਯੋਗ ਜੋ ਪਿੱਛੇ 5 ਸਾਲ ਸਾਡੇ ਪਿੰਡਾਂ ਦੇ ਵਿੱਚ ਨੁਮਾਇੰਦਗੀ ਕਰ ਰਹੇ ਔਰ ਦੂਸਰੀ ਵਾਰ ਪਾਰਟੀ ਨੇ ਫਿਰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਸਾਡੇ ਵਿਚਕਾਰ ਪਰਮ ਆਦਰਨੀਯ ਸ਼ੀਸ਼ਪਾਲ ਕੇਹਰਵਾਲਾ ਜੀ ਨੂੰ ਭੇਜਿਆ। ਸਾਥੀਓ, ਤੁਸੀਂ ਸਾਰੇ ਜਾਣਦੇ ਹੋ, ਅੱਜ ਕਾਂਗਰਸ ਪਾਰਟੀ ਦੀ ਲਹਿਰ ਹੈ। ਅੱਜ ਸਰਸੇ ਦੇ ਵਿੱਚ ਨਹੀਂ, ਸਾਰੇ ਹਰਿਆਣੇ ਦੇ ਵਿੱਚ, ਕਾਂਗਰਸ ਪਾਰਟੀ ਕੇ ਬਹੁਤ ਵੱਡੀ ਲੀਡ ਲੈ ਕੇ ਨਿਕਲ ਰਹੀ ਹੈ। ਤੋ ਸਾਥੀਓ, ਉੱਥੇ ਸਾਡਾ ਹਲਕਾ ਕਾਲਾਂਵਾਲੀ ਹੈ। ਕਾਲਾਂਵਾਲੀ ਨੂੰ ਤੁਸੀਂ ਕੋਈ ਬੁੱਝੇ ਨਹੀਂ ਹੈ। ਅੱਜ ਕਾਲਾਂਵਾਲੀ ਹਲਕੇ ਦੀ ਲੀਡ ਹੈ, ਕੋਈ ਦੱਸ ਨਹੀਂ ਸਕਦਾ ਕਿੰਨੀ ਹੋਊਗੀ, ਕਿਉਂਕਿ ਅੰਕੜੇ ਬਹੁਤ ਵੱਡੇ, ਵੱਡੀ ਲੀਡ ਲੈ ਕੇ ਨਿਕਲੀ ਹੈ। ਸੋ ਸਾਥੀਓ, ਤੁਹਾਡਾ ਜ਼ਿਆਦਾ ਸਮਾਂ ਨਾ ਲਾਈਏ, ਕਿਉਂਕਿ 5 ਵਜੇ ਦੇ ਇੱਥੇ ਬੈਠੇ ਹੋ ਤੁਸੀਂ, ਸਾਰੇ ਭਰਾ ਆਏ ਹੋ ਔਰ ਸਾਡੇ ਗੁਆਂਢੀ ਸੂਬਾ ਪੰਜਾਬ ਤੋਂ ਵੜਿੰਗ ਸਾਹਿਬ ਆਏ ਨੇ, ਇਹਨਾਂ ਦੀ ਵੀ ਵੱਡੀ ਦੇਣ ਹੈ। 2-3 ਦਿਨ ਹੋਏ ਸਾਡੇ ਹਲਕੇ ਵਿੱਚ ਇਹਨਾਂ ਲਾਏ ਨੇ। ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਵੱਲੋਂ, ਨਗਰ ਰੋੜੀ ਦੇ ਪੰਚਾਇਤ ਵੱਲੋਂ। ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੁਣ ਤੁਸੀਂ ਵਿਧਾਨ ਸਭਾ ਤੇ ਚੁੱਕੀ, ਡਾਕਟਰਾਂ ਦੀ ਕਮੀ ਸੀ, ਉਹ ਗੱਲ ਚੁੱਕੀ। ਰੋੜੀ ਦੇ ਕੰਮ ਇਹਨਾਂ ਨੇ 2 ਕਰੋੜ ਰੁਪਏ ਸਾਡੇ ਖਾਤਿਆਂ 'ਚ ਕੰਮ ਰੋਕ ਰੱਖੇ ਸੀ, ਉਹ ਗੱਲ ਵਿਧਾਨ ਸਭਾ ਤੇ ਚੁੱਕਣ ਦਾ ਕੰਮ ਕੀਤਾ। ਜਿਹੜੇ ਆਮ ਬੰਦੇ ਜਿਹੜੇ ਸਾਡੇ ਸੀ, ਉਹਨਾਂ ਦੇ ਪੀਲੇ ਕਾਰਡ ਕੱਟਤੇ, ਫੈਮਿਲੀ ਆਈਡੀ ਤੇ ਉਲਝਾ ਕੇ ਰੱਖਿਆ, ਉਹ ਗੱਲਾਂ ਅਸੀਂ ਰੱਖੀ। ਪਰ ਮੇਰੇ ਜ਼ਿੰਮੇਵਾਰੀ ਵਿਪਕਸ਼ ਦੇ ਐਮਐਲਏ ਤੌਰ ਤੇ ਉਹ ਕੀਤੀ। ਉਹਦੇ ਬਾਅਦ ਸਰਪੰਚ ਸਾਹਿਬ ਔਰ ਸਾਰੀ ਟੀਮ ਨੇ ਕਿਹਾ, ਭਾਈ ਐਮਐਲਏ ਦਾ ਥੋੜਾ ਬਹੁਤ ਕੋਈ ਕੋਟਾ ਹੁੰਦਾ ਤਾਂ ਉਹ ਵੀ ਲਾਓ। ਉਹਦੇ ਵਿੱਚ ਵੀ ਲਗਭਗ 35-40 ਲੱਖ ਰੁਪਏ ਦਾ ਮੇਰੇ ਕੋਟੇ ਤੇ ਔਰ ਜਿਹੜੀ ਮੱਤੜ ਵਾਲੀ ਰੋਡ ਹੈ, ਇਹਦਾ 1 ਕਰੋੜ ਰੁਪਇਆ ਇਹਦਾ ਲਾਉਣ ਦਾ ਕੰਮ ਕੀਤਾ, ਤਾਂ ਕਿ ਆਪਾਂ ਨੂੰ ਸੁਵਿਧਾ ਹੋ ਸਕੇ। ਇਹ ਤਾਂ ਵਿਪਕਸ਼ ਦੇ ਜਦੋਂ ਐਮਐਲਏ ਸੀ ਉਦੋਂ ਦਾ ਕੰਮ ਹੈ। ਹੁਣ ਤੁਹਾਡੀ 70 ਸੀਟਾਂ ਲੈ ਕੇ ਸਰਕਾਰ ਆ ਰਹੀ ਹੈ। ਮੇਰੀ ਬੇਨਤੀ ਆਹੀ ਹੈ ਕਿ ਆਪਣੇ ਭਰਾ ਤੇ ਭਰੋਸਾ ਰੱਖੋ, ਤੁਹਾਡੇ ਨਾਲ ਧੋਖਾ ਨਹੀਂ ਕਰਾਂਗੇ। ਤੁਹਾਡੇ ਨਾਲ ਮਿਲ ਕੇ ਕੰਮ ਕੀਤਾ ਹੈ, ਇਮਾਨਦਾਰੀ ਨਾਲ ਕੀਤਾ ਹੈ ਔਰ ਇਮਾਨਦਾਰੀ ਨਾਲ ਕੰਮ ਕਰਾਂਗੇ। ਬਾਕੀ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਦਾ, ਬਾਕੀਆਂ ਦਾ ਚਿਹਰਾ ਚਰਿੱਤਰ ਤੁਹਾਨੂੰ ਪਤਾ ਹੈ ਕਿ ਕਿਹੋ ਜਿਹਾ ਹੈ। ਹਾਂ, ਕੱਲ ਭਾਈ, ਕੱਲ ਇੱਕ ਬੜਾ ਬਿਆਨ ਆਇਆ, ਮੈਂ ਨਾਂ ਨਹੀਂ ਲੈਂਦਾ ਹੁੰਦਾ, ਪਰ ਫਿਰ ਵੀ ਤੁਹਾਨੂੰ ਦੱਸ ਦੇਣਾ, ਦੇਸੂ ਜੋਧਾ ਜੀ ਨੇ ਕੱਲ ਇੱਕ ਮੀਟਿੰਗ 'ਚ ਇੱਕ ਬਿਆਨ ਦਿੱਤਾ ਕਿ ਭਾਈ ਮੈਂ ਬੜਾ ਤਕੜਾ, ਸੀਸਪਾਲ, ਉਹ ਮੇਰੇ ਖਿਆਲ ਤੇ ਪਹਿਲੇ ਕੁਸ਼ਤੀ ਦਾ ਪਲੇਅਰ ਸੀ, ਕਬੱਡੀ ਦਾ। ਕਹਿੰਦਾ ਮੇਰੇ ਨਾਲ ਕਬੱਡੀ ਖੇਲ ਲਵੇ, ਮੇਰੇ ਨਾਲ ਕੁਸ਼ਤੀ ਕਰ ਲਵੇ, ਮੇਰੇ ਨਾਲ ਭੱਜ ਕੇ ਵੇਖ ਲੈ, ਮੈਂ ਸੀਸਪਾਲ ਨੂੰ ਜਾਣ ਨਹੀਂ ਦਿਆਂਗਾ। ਮੈਂ ਕਿਹਾ ਦੇਖ ਬਈ, ਤੂੰ ਕਬੱਡੀ ਦਾ ਪਲੇਅਰ ਸੀ, ਤੂੰ ਕਬੱਡੀ ਖੇਲ, ਮੈਂ ਤਾਂ ਰਾਜਨੀਤੀ ਔਰ ਸੇਵਾ ਕਰਦਾ, ਉੱਥੇ ਦੇਖ ਲੈ। ਰਹੀ ਗੱਲ ਭੱਜਣ ਵਾਲੀ, ਬਈ ਤੇਰਾ ਜਿੰਨਾ ਮੈਂ ਨਹੀਂ ਭੱਜ ਸਕਦਾ। ਪਹਿਲੇ ਕਾਂਗਰਸ 'ਚ ਭੱਜਿਆ, ਫਿਰ ਤੂੰ ਬੀਜੇਪੀ 'ਚ ਆਇਆ, ਫਿਰ ਤੂੰ ਲੋਕ ਦਲ, ਫਿਰ ਅਕਾਲੀ ਦਲ, ਫਿਰ ਉਹਦੇ ਬਾਅਦ ਆਮ ਆਦਮੀ ਪਾਰਟੀ, ਫਿਰ ਤੂੰ ਆਜ਼ਾਦ ਹੋ ਗਿਆ, ਹੁਣ ਬੀਜੇਪੀ। 5 ਸਾਲ ਤੇ ਤੂੰ ਇੰਨਾ ਭੱਜਿਆ, ਮੈਥੋਂ ਇੰਨਾ ਨਹੀਂ ਭੱਜਿਆ ਜਾਂਦਾ ਭਾਈ, ਇਹ ਮੈਂ ਉਹਨੂੰ ਕਹਿਤਾ।
ਹਾਂਜੀ, ਔਰ ਹੁਣ ਵੀ ਮੈਂ ਹੋਰ ਦੱਸਦਾ, ਇੱਥੇ ਵੀ ਨਹੀਂ ਰਹਿਣਾ, ਇੱਥੇ ਵੀ ਭੱਜਣਾ ਹੈ। ਆਪਾਂ ਤਾਂ ਕਹਿੰਦੇ ਵੀ ਇੱਥੇ ਤਾਂ ਅਸੀਂ ਟਿਕ ਕੇ ਰਹਿਣਾ ਹੈ, ਭੱਜਣਾ ਭੁੱਜਣਾ ਅਸੀਂ ਨਹੀਂ ਹੈ। ਤੇ ਸਾਥੀਓ, ਮੈਂ ਤਾਂ ਬਸ ਇਹ ਕਹਿ ਰਿਹਾ ਕਿ ਬੰਦਿਆਂ ਦਾ ਚਰਿੱਤਰ ਦੇਖੋ, ਤੁਹਾਡਾ ਬੰਦਾ ਕਿਹੜਾ ਹੈ, ਠੀਕ ਹੈ, ਠੀਕ ਬੰਦਾ ਕਿਹੜਾ ਹੈ, ਉਹਨੂੰ ਵੋਟਾਂ ਪਾਓ। ਮੇਰੀ ਅਪੀਲ ਨੂੰ ਤੁਸੀਂ ਸਵੀਕਾਰ ਕਰੋ।
ਬੁਲਾ ਦੇਣ ਤੇ ਕਰਾ ਸਰਪੰਚ ਬੜੀ ਹੈ।
ਹਾਂ। ਮੇਲੇ ਦੀ ਵੀ ਅਸੀਂ ਗੱਲ ਰੱਖੀ ਵਿਧਾਨ ਸਭਾ 'ਚ, ਅਸੀਂ ਪਸ਼ੂ ਮੇਲੇ ਵਾਲੀ ਵੀ ਰੱਖੀ, ਜਿਹੜੀ ਗੱਲਾਂ ਕਹੀ ਇਹ ਸਾਰੀ ਰੱਖੀ, ਇਹ ਸਾਰੇ ਕੰਮ ਹੋਣਗੇ, ਕਿਉਂਕਿ ਇਹ ਰਾਜ ਦੇ ਬਗੈਰ ਜਿਹੜੇ ਰੁਕੇ ਸੀ, ਹੁਣ ਆਉਣ ਵਾਲੇ ਟਾਈਮ 'ਤੇ ਕਿਉਂਕਿ ਵਪਾਰੀਆਂ ਦਾ ਵੀ ਬੜਾ ਨੁਕਸਾਨ ਹੋਇਆ, ਠੀਕ ਹੈ, ਉਹਨਾਂ ਨੂੰ ਵੀ ਪੂਰਾ ਕਰਾਂਗੇ। ਇਹਨਾਂ ਸਭ ਦੇ ਨਾਲ ਹੀ ਮੈਂ ਅੱਜ ਕਿਉਂਕਿ ਰਾਜਾ ਵੜਿੰਗ ਸਾਹਿਬ ਨੂੰ ਸੁਣਨ ਵਾਸਤੇ ਆਏ ਹੋ, ਤੇ ਮੇਰੀ ਹਾਜ਼ਰੀ ਬਣਿਓ, ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ 5 ਤਰੀਕ ਨੂੰ 5ਵੇਂ ਨੰਬਰ ਦਾ ਬਟਨ ਹੈ ਆਪਣਾ, ਪੰਜੇ ਦਾ ਨਿਸ਼ਾਨ, ਉਹਨੂੰ ਦਬਾ ਦਿਓ ਔਰ ਭਾਰਤੀ ਜਨਤਾ ਪਾਰਟੀ ਦਾ ਇੱਥੋਂ ਸਫਾਇਆ ਕਰ ਦਿਓ। ਬਹੁਤ ਬਹੁਤ ਧੰਨਵਾਦ।
ਇਹਨਾਂ ਨੇ ਬੜੇ ਹੀ ਗਰਮਜੋਸ਼ੀ ਤੇ ਸੁਚੱਜੇ ਢੰਗ ਨਾਲ ਸਾਰੀ ਲੀਡਰਸ਼ਿਪ ਦਾ ਧੰਨਵਾਦ ਕੀਤਾ। ਤੇ ਹੁਣ ਮੈਂ ਬੇਨਤੀ ਕਰਦਾ, ਕਿਉਂਕਿ ਟਾਈਮ ਬਹੁਤ ਹੋ ਚੁੱਕਿਆ, ਮੈਂ ਹੁਣ ਬੇਨਤੀ ਕਰਦਾ ਸਾਡੇ ਐਮਐਲਏ ਸ੍ਰੀ ਸ਼ੀਸ਼ਪਾਲ ਕੇਹਰਵਾਲਾ ਜੀ ਨੂੰ ਕਿ ਉਹ ਮੰਚ ਤੇ ਆਪਣੇ ਵਿਚਾਰ ਰੱਖਣ। ਸ਼ੀਸ਼ਪਾਲ ਜੀ ਕੇਹਰਵਾਲਾ।
ਭਾਈ ਸ਼ੀਸ਼ਪਾਲ ਕੇਹਰਵਾਲਾ ਜਿੰਦਾਬਾਦ! ਸ਼ੀਸ਼ਪਾਲ ਕੇਹਰਵਾਲਾ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਸ਼ੀਸ਼ਪਾਲ ਜੀ ਕੇਹਰਵਾਲਾ ਜਿੰਦਾਬਾਦ! ਬਾਈ ਰਾਜਾ ਅਮਰਿੰਦਰ ਸਿੰਘ ਵੜਿੰਗ
ਜਿੰਦਾਬਾਦ! ਪਰਮ ਸਤਿਕਾਰਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਅਧਿਅਕਸ਼, ਲੁਧਿਆਣਾ ਦੇ ਐਮਪੀ, ਗਿੱਦੜਬਾਹਾ ਤੋਂ ਤਿੰਨ ਵਾਰ ਐਮਐਲਏ ਰਹੇ, ਪੰਜਾਬ ਹੀ ਨਹੀਂ, ਹਰਿਆਣਾ ਹੀ ਨਹੀਂ, ਇਸ ਦੇਸ਼ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਜਿਹੜੇ ਲੋਕ ਪੂਰੇ ਦੇਸ਼ ਦੇ ਨੌਜਵਾਨ ਜਿਹਨੂੰ ਪਿਆਰ ਕਰਦੇ ਨੇ, ਸਾਡਾ ਵੱਡਾ ਭਰਾ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ, ਜਿਹੜੇ ਪੰਜਾਬ ਦੇ ਭਵਿੱਖ ਹੈ, ਪੰਜਾਬ ਦਾ ਭਵਿੱਖ ਇਹਨਾਂ ਤੇ ਦਿਖਦਾ ਹੈ।
ਔਰ ਨਾਲ ਚੱਲੇ ਤਮਾਮ ਸਾਥੀਗਣ, ਸਾਡੇ ਐਕਸ ਐਮਪੀ, ਐਕਸ ਐਮਐਲਏ ਚਰਨਜੀਤ ਸਿੰਘ ਰੋੜੀ ਜੀ, ਮੌਜੂਦਾ ਸਰਪੰਚ ਔਰ ਸਾਰੇ ਹੀ ਸਰਪੰਚ ਔਰ ਐਕਸ ਸਰਪੰਚ ਸਾਰੇ ਹੀ ਆ ਗਏ। ਸਾਰੇ ਸਾਥੀ ਇਕਜੁੱਟ ਹੋ ਕੇ ਇਸ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਆਵਾਜ਼ ਉਠਾ ਰਹੇ ਨੇ। ਵੱਖ-ਵੱਖ ਪਿੰਡਾਂ ਤੋਂ ਮੇਰੇ ਨਾਲ ਆਏ ਸਾਰੀ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਔਰ ਸਭ ਤੋਂ ਵੱਧ ਰੋੜੀ ਪਿੰਡ ਦੇ ਮੇਰੇ ਬਹੁਤ ਹੀ ਸਨਮਾਨਯੋਗ ਬਜ਼ੁਰਗੋ, ਨੌਜਵਾਨ ਸਾਥੀਓ, ਪਿਆਰੇ ਪਿਆਰੇ ਬੱਚੋ, ਸਾਰੇ ਪਿੰਡ ਵਾਸੀਓ, ਸਾਰਿਆਂ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ। ਸਭ ਤੋਂ ਪਹਿਲਾਂ ਅੱਜ ਆਉਣ ਦਾ ਮਕਸਦ ਆਉਣ ਵਾਲੀ 5 ਤਰੀਕ ਨੂੰ ਜਿਹੜੀ ਚੋਣ ਹੋ ਰਹੀ ਹੈ ਹਰਿਆਣਾ ਦੀ, ਉਹਦੇ ਵਾਸਤੇ ਵੋਟਾਂ ਦੀ ਅਪੀਲ ਕਰਨ ਵਾਸਤੇ ਆਏ ਹਾਂ। ਵੈਸੇ ਤਾਂ ਸੁੱਖ ਦੁੱਖ 'ਚ ਕਈ ਕਿੱਥੇ ਖੁਸ਼ੀ, ਕਿੱਥੇ ਗਮੀ, ਆਪਾਂ ਇੱਥੇ ਆਂਦੇ ਰਹੇ। ਇਹ ਸਭ ਸੇ ਬਾਰ-ਬਾਰ ਆਪਾਂ ਮੀਟਿੰਗਾਂ ਹੋਈ ਆਪਣੀ, ਬਾਰ-ਬਾਰ ਜਲਸੇ ਹੋਏ, ਮਿਲਦੇ ਰਹੇ। ਪਰ ਐਤਕੀ ਜਿਹੜਾ ਹੈ, ਐਤਕੀ ਜਿਹੜੇ ਵਾਸਤੇ ਆਏ, ਜਿਹੜੇ ਕੰਮ ਵਾਸਤੇ, ਉਹ ਵੋਟਾਂ ਦੀ ਅਪੀਲ ਹੈ। ਔਰ ਵੋਟਾਂ ਦੀ ਅਪੀਲ ਤੁਹਾਨੂੰ ਇਹ ਚੀਜ਼ ਵੇਖ ਕੇ ਕਰਨੀ ਪਊਗੀ ਕਿ ਇਹ ਜਿਹੜੇ 10 ਸਾਲ ਭਾਰਤੀ ਜਨਤਾ ਪਾਰਟੀ ਦੇ ਹੈ, ਇਹ ਕਿਹੋ ਜਿਹੇ ਸੀ ਕਿ 10 ਸਾਲ 'ਚ ਇਹਨਾਂ ਨੇ ਕੀ ਕੀਤਾ। ਅੱਜ ਇਹ ਕਹਿੰਦੇ ਜੀ ਅਸੀਂ ਕੰਮ ਕਰਾਂਗੇ, ਵਿਕਾਸ ਕਰਾਂਗੇ। ਅੱਜ ਇਹ ਕਹਿੰਦੇ ਕਿ ਬੱਚਿਆਂ ਨੂੰ ਨੌਕਰੀ ਲਾਵਾਂਗੇ। ਅੱਜ ਇਹ ਕਹਿੰਦੇ ਮਹਿੰਗਾਈ ਨੂੰ ਕਮ ਕਰਾਂਗੇ। ਇਹਨਾਂ ਸਾਰੇ ਗੱਲਾਂ ਰਾਜਾ ਵੜਿੰਗ ਸਾਹਿਬ ਤੁਹਾਨੂੰ ਦੱਸਣਗੇ, ਪਰ ਮੈਂ ਤਾਂ ਇੱਕ ਹੀ ਗੱਲ ਦੱਸਦਾ ਕਿ ਅੱਜ ਮੇਰੀ ਹਾਜ਼ਰੀ ਮੰਨ ਲਓ ਔਰ ਜਿਹੜਾ ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਨੀਫੈਸਟੋ ਹੈ, ਉਹ ਦੋ ਗੱਲਾਂ ਮੈਂ ਦੱਸਾਂਗਾ। ਭਾਰਤੀ ਜਨਤਾ ਪਾਰਟੀ ਨੇ 10 ਸਾਲ ਤੇ ਸਿਰਫ ਲਾਠੀ ਡੰਡੇ ਔਰ ਲਾਈਨਾਂ 'ਚ ਲਾਉਣ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ। ਪਰ ਕਾਂਗਰਸ ਪਾਰਟੀ ਦੀ ਸਰਕਾਰ ਆਊਗੀ, ਉੱਥੇ ਹਰ ਗਰੀਬ ਬੰਦੇ ਨੂੰ 300 ਯੂਨਿਟ ਬਿਜਲੀ ਫਰੀ ਦੇਣ ਦਾ ਕਾਂਗਰਸ ਪਾਰਟੀ ਨੇ ਵਾਅਦਾ ਕੀਤਾ। 500 ਰੁਪਏ ਦਾ ਸਿਲੰਡਰ, ਜਿਨ੍ਹਾਂ ਨੂੰ 100-100 ਗਜ਼ ਦੇ ਪਲਾਟ ਨਹੀਂ ਮਿਲੇ, 100-100 ਗਜ਼ ਦੇ ਪਲਾਟ, ਔਰ ਹਰ ਇੱਕ ਘਰ ਦੀ ਇੱਕ ਮਾਤਾ ਨੂੰ ਜਾਂ ਸਾਡੀ ਨੂੰ ਤੁਸੀਂ ਦੇ ਦਿਓਗੇ। ਕਾਂਗਰਸ ਪਾਰਟੀ 2000 ਰੁਪਏ ਉਹਦੀ ਪੈਨਸ਼ਨ ਲਾਉਣ ਜਾ ਰਹੀ ਹੈ।
ਕਾਂਗਰਸ ਪਾਰਟੀ!
ਬੁਢਾਪਾ ਪੈਨਸ਼ਨ, ਵਿਕਲਾਂਗ ਪੈਨਸ਼ਨ, ਵਿਧਵਾ ਪੈਨਸ਼ਨ, ਇਹ 3000 ਤੋਂ ਲੈ ਕੇ 6000 ਰੁਪਏ ਕਰਨ ਜਾ ਰਹੀ ਹੈ। ਅਬ ਕਈ ਵਾਰ ਬੀਜੇਪੀ ਵਾਲਿਆਂ ਦੇ ਬੜੇ ਦਸਤ ਲੱਗ ਰਹੇ ਨੇ ਹੁਣ, ਉਹ ਕਹਿ ਰਹੇ ਤਾਂ ਰੇਵੜੀਆਂ ਰੇਵੜੀਆਂ ਵੰਡ ਰਹੇ ਨੇ। ਪਰ ਸਾਥੀਓ, ਜਿਹੜੀ ਭਾਰਤੀ ਜਨਤਾ ਪਾਰਟੀ ਕੀ ਕਰ ਰਹੀ ਹੈ ਕਿ ਵੱਡੇ ਵੱਡੇ ਲੋਕਾਂ ਨੂੰ 10,000 ਕਰੋੜ, 20,000 ਕਰੋੜ ਰੁਪਏ ਲੋਨ ਦੇਤੇ, ਫਰਜ਼ੀ ਫਰਮ ਬਣਾਈ, ਲੋਨ ਦੇਤਾ ਔਰ 2 ਮਹੀਨੇ, 2 ਸਾਲ, ਸਾਲ ਬਾਅਦ ਕਹਿੰਦੇ ਦਿਵਾਲੀਆ ਨਿਕਲ ਗਿਆ।
ਫਿਰ ਕੀ ਕਰਦੇ ਆ? ਉਹਨੂੰ ਕੁਝ ਨਹੀਂ ਕਹਿੰਦੇ, ਉਹ ਵਿਦੇਸ਼ ਭੱਜ ਗਏ ਤੁਹਾਡਾ ਪੈਸਾ ਲੈ ਕੇ। ਪਰ ਕਾਂਗਰਸ ਪਾਰਟੀ ਨੇ ਕੀ ਕੀਤਾ? ਜਿਹੜਾ ਪੈਸਾ ਵੱਡੇ ਬੰਦਿਆਂ ਨੂੰ ਲੋਨ ਦੇ ਮਾਧਿਅਮ ਤੇ ਦਿੰਦੇ ਸੀ, ਉਹ ਪੈਸਾ, ਤੁਹਾਡਾ ਪੈਸਾ ਤੁਹਾਨੂੰ ਦੇਣ ਦਾ ਕੰਮ ਕਰ ਰਹੀ ਹੈ, ਹੋਰ ਇਸ ਤੋਂ ਕੁਝ ਨਹੀਂ ਕਰ ਰਹੀ। ਔਰ ਇੱਥੇ ਤਮਾਮ ਸਾਥੀ ਹੈ ਕਿ ਸੀਸਪਾਲ ਤੇ ਕੋਈ ਦਾਗ ਨਹੀਂ ਹੈ। ਐਮਐਲਏ ਬਣਿਆ, ਵਿਪਕਸ਼ ਦੀ ਆਵਾਜ਼ ਬਣੇ। ਅਸੀਂ ਚਾਹੇ ਰੋੜੀ ਨੂੰ ਸਬ ਤਹਿਸੀਲ ਬਣਾਉਣ ਦੀ ਗੱਲ ਸੀ, ਅਸੀਂ ਉਸ ਮੁੱਦੇ ਨੂੰ ਵਿਧਾਨ ਸਭਾ ਤੇ ਚੁੱਕਣ ਦਾ ਕੰਮ ਕੀਤਾ। ਇੱਥੇ ਜਿਹੜੇ ਮੁਆਵਜ਼ਾ ਉਹਦੀ ਗੱਲ।